ਦੇਖੋ, ਪੰਜਾਬ ਦੀ ਧਰਤੀ ਤੋਂ ਪੰਜਾਬ ਦਾ ਸ਼ੇਰ ਪੁੱਤਰ ਧਰਮਿੰਦਰ, ਜਿਹਨੇ ਬਾਈ ਤੇਈ ਸਾਲ ਦੀ ਉਮਰ ਦੇ ਵਿੱਚ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਡਾਂਗੋ ਤੋਂ ਜਾ ਕੇ ਬੰਬਈ ਵਰਗੇ ਵੱਡੇ ਸ਼ਹਿਰ ਦੇ ਵਿੱਚ, ਮਹਾਨਗਰ ਦੇ ਵਿੱਚ ਪੈਰ ਲਾਉਣੇ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ। ਔਰ ਇਕੱਲੇ ਪੈਰ ਹੀ ਨਹੀਂ ਲਾਏ, ਬਲੌਕਬਸਟਰ ਫਿਲਮਾਂ ਦਿੱਤੀਆਂ, ਸ਼ੋਲੇ, ਧਰਮਵੀਰ, ਮੇਰਾ ਗਾਉਂ ਦੇਸ਼ ਵਰਗੀਆਂ। ਤਿੰਨ ਸੌ ਫਿਲਮਾਂ 'ਚ ਉਹਨਾਂ ਨੇ ਕੰਮ ਕੀਤਾ ਔਰ ਪਰਿਵਾਰ ਨੂੰ ਜੋੜ ਕੇ ਰੱਖਿਆ। ਇਹ ਬਹੁਤ ਵੱਡੀ ਗੱਲ ਆ, ਇਹ ਬੜੀ ਵੱਡੀ ਨਸੀਹਤ ਆ। ਕੋਈ ਸੂਬਾ ਲੈ ਲਓ, ਅੱਜ ਕੱਲ੍ਹ ਬੱਚਾ ਵਿਆਹ ਕਰਾਉਂਦਾ ਜਾਂਦਾ, ਅੱਡ ਹੁੰਦਾ ਜਾਂਦਾ, ਲੇਕਿਨ ਧਰਮਿੰਦਰ ਐਸਾ ਕਲਾਕਾਰ ਸੀ ਜਿਹਨੇ ਜੋ ਪੰਜਾਬ ਦਾ ਕਲਚਰ ਆ, ਮਾਂ-ਬਾਪ ਦੀ ਸੇਵਾ ਕਰਨੀ, ਮਾਂ-ਬਾਪ ਦੇ ਨਾਲ ਰਹਿਣਾ, ਉਹਦੇ ਬੇਟਿਆਂ ਨੇ ਵੀ ਉਹਦੇ ਨਾਲ ਰਹਿ ਕੇ ਉਹਨਾਂ ਦੀ ਸੇਵਾ ਕੀਤੀ ਔਰ ਬੰਬੇ ਵਰਗੇ ਸ਼ਹਿਰ ਦੇ ਵਿੱਚ ਉਹਨਾਂ ਨੇ ਖੇਤੀ ਕੀਤੀ, ਪਸ਼ੂ ਡੰਗਰ ਰੱਖੇ, ਆਪ ਧਾਰਾਂ ਕੱਢਦੇ ਸੀਗੇ ਜੋ ਮੱਝਾਂ ਗਾਵਾਂ ਰੱਖੀਆਂ ਸੀ। ਐਕਸਰਸਾਈਜ਼ ਅਠਾਸੀ ਸਾਲ ਦੀ ਉਮਰ ਤੱਕ ਐਕਸਰਸਾਈਜ਼ ਕਰਦੇ ਰਹੇ, ਜਿਹਦੇ 'ਚ ਯੋਗਾ ਵੀ ਆ ਤੇ ਜਿਮ ਵੀ ਆ। ਸੋ ਸਾਡਾ ਜਿੱਥੇ ਮੈਂ ਲੋਕ ਸੇਵਾ ਦੇ ਵਿੱਚ ਜੁੜਿਆ, ਉੱਥੇ ਸਾਡਾ ਸਿਨੇਮਾ ਕਾਰੋਬਾਰ ਪਿਛਲੇ ਬਹੱਤਰ ਸਾਲਾਂ ਤੋਂ ਅਸੀਂ ਸਿਨੇਮੇ ਦੇ ਕਾਰੋਬਾਰ ਦੇ ਵਿੱਚ ਹਾਂ ਤੇ ਮੈਂ ਵੀ ਬਚਪਨ ਤੋਂ ਇਹਨਾਂ ਦੀਆਂ ਫਿਲਮਾਂ ਦੇਖਦਾ ਆਇਆ। ਮੇਰੇ ਖਿਆਲ ਕੋਈ ਫਿਲਮ ਐਸੀ ਨਹੀਂ ਹੋਊਗੀ ਜਿਹੜੀ ਧਰਮਿੰਦਰ ਦੀ ਮੈਂ ਨਾ ਦੇਖੀ ਹੋਵੇ ਔਰ ਉਹਨਾਂ ਦੀ ਫਿਲਮ ਦੇਖ ਕੇ ਇੱਕ ਵੱਖਰਾ ਜੋਸ਼ ਆਉਂਦਾ ਸੀ। ਹਰ ਸਾਲ ਚਾਰ ਪੰਜ ਮੂਵੀਜ਼ ਉਹਨਾਂ ਦੀਆਂ ਆਉਣੀਆਂ। ਪੰਜਾਬੀ ਫਿਲਮਾਂ ਹੁਣ ਤੱਕ।